ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਸ਼ਹੀਦੀ, ਸੂਰਬੀਰਤਾ ਅਤੇ ਸੱਚ ਦੇ ਰਾਹੀ ਦੀ ਕੁਰਬਾਨੀ ਦਾ ਇਤਿਹਾਸ ਹਰ ਪੱਥਰ ਤੇ ਦਰਜ ਹੈ। ਇਸ ਦੀ ਪਵਿੱਤਰ ਨਗਰੀ ਵਿੱਚ ਸਥਿਤ ਹੈ ਗੁਰਦੁਆਰਾ ਸੀਸਗੰਜ ਸਾਹਿਬ, ਉਹ ਸਥਾਨ ਜੋ ਸਿੱਖ ਕੌਮ ਦੀ ਰੂਹ ਨੂੰ ਥਰਥਰਾ ਦਿੰਦਾ ਹੈ, ਜਿੱਥੇ ਬੇਮਿਸਾਲ ਕੁਰਬਾਨੀ ਦੀ ਯਾਦ ਅੱਜ ਵੀ ਜੀਵੰਤ ਹੈ। ਇਤਿਹਾਸ ਦੱਸਦਾ ਹੈ ਕਿ ਸਾਲ 1675 ਦਿੱਲੀ ਦੇ ਚਾਂਦਨੀ ਚੌਂਕ ਵਿੱਚ ਜ਼ਾਲਮ ਹਕੂਮਤ ਦੇ ਹੁਕਮ ਤੇ ਧਰਮ ਦੀ ਖਾਤਰ ਮਨੁੱਖਤਾ ਦੀ ਰੱਖਿਆ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਕਬੂਲ ਕੀਤੀ। ਇਸ ਕੁਰਬਾਨੀ ਦੇ ਨਾਲ ਮਨੁੱਖਤਾ ਨੂੰ ਉਹ ਆਜ਼ਾਦੀ ਮਿਲੀ ਜਿਸ ਦਾ ਕੋਈ ਮੁੱਲ ਨਹੀਂ। ਗੁਰੂ ਸਾਹਿਬ ਦਾ ਪਵਿੱਤਰ ਸੀਸ ਸਿੱਖ ਕੌਮ ਦੇ ਮਹਾਨ ਸੂਰਮਾ ਭਾਈ ਜੈਤਾ ਜੀ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦਿੱਲੀ ਤੋਂ ਚੁੱਕਿਆ। ਰਸਤੇ ਦੇ ਹਰ ਪਲ ਉਹ ਮੌਤ ਨਾਲ ਮੁਕਾਬਲਾ ਕਰਦਾ ਹੋਇਆ, ਪਰ ਗੁਰੂ ਦੇ ਸੀਸ ਨੂੰ ਸੁਰੱਖਿਅਤ ਰੱਖਣ ਦਾ ਇਹ ਮਿਸ਼ਨ ਉਹਨਾਂ ਲਈ ਇੱਕ ਆਤਮਿਕ ਫਰਜ਼ ਸੀ, ਇੱਕ ਅਡੋਲ ਭਗਤੀ ਦਾ ਪ੍ਰਤੀਕ। ਲੰਮੇ ਤੇ ਮੁਸ਼ਕਲ ਸਫ਼ਰ ਤੋਂ ਬਾਅਦ ਜਦੋਂ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚੇ ਤਾਂ ਉਹਨਾਂ ਨੇ ਕੀਰਤਪੁਰ ਸਾਹਿਬ ਵਿੱਚ ਸੀਸ ਨੂੰ ਰੱਖਿਆ ਤੇ ਉੱਥੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੀਸ ਨੂੰ ਲੈ ਕੇ ਇਸ ਜਗ੍ਹਾ ਪਹੁੰਚੇ ਤੇ ਇਹ ਉਹ ਸਥਾਨ ਹੈ ਜਿੱਥੇ ਉਸ ਸੀਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਕਹਿੰਦੇ ਨੇ ਉਦੋਂ ਅਨੰਦਪੁਰ ਦੀ ਹਵਾ ਵੀ ਰੋ ਪਈ ਸੀ, ਪਰ ਇਹ ਰੋਣਾ ਕਮਜ਼ੋਰੀ ਦਾ ਨਹੀਂ ਸੀ, ਇਹ ਸੀ ਸੱਚ ਦੀ ਜਿੱਤ ਦਾ ਅਹਿਸਾਸ। ਦੇਸ਼ ਦੇ ਲੋਕਾਂ ਦੀ ਆਜ਼ਾਦੀ ਲਈ, ਧਰਮ ਦੀ ਰੱਖਿਆ ਲਈ ਜੋ ਸ਼ਹੀਦੀ ਗੁਰੂ ਸਾਹਿਬ ਨੇ ਦਿੱਤੀ, ਉਹ ਮਨੁੱਖਤਾ ਦੇ ਇਤਿਹਾਸ ਦਾ ਸਭ ਤੋਂ ਉੱਚਾ ਦਰਜਾ ਰੱਖਦੀ ਹੈ। ਇਸ ਥਾਂ ਤੇ ਹਰ ਰੋਜ਼ ਸੰਗਤ ਨਤਮਸਤਕ ਹੁੰਦੀ ਹੈ, ਉਹ ਘੜੀ ਯਾਦ ਕਰਦੀ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਦੀ ਸ਼ਹੀਦੀ ਨੂੰ ਧਰਮ ਦੀ ਚੌਂਕੀ ਕਹਿੰਦੇ ਹੋਏ ਕਿਹਾ ਸੀ ਕਿ ਉਹਨਾਂ ਤੋਂ ਵੱਡਾ ਵਿਦਵਾਨ ਕੌਣ ਹੋ ਸਕਦਾ ਹੈ ਜੋ ਇਸ ਕੁਰਬਾਨੀ ਦੇ ਲਾਇਕ ਹੋਵੇ। ਅੱਜ ਦਾ ਸੀਸਗੰਜ ਸਾਹਿਬ ਸਿਰਫ ਇੱਕ ਇਮਾਰਤ ਨਹੀਂ, ਇਹ ਸਿੱਖੀ ਦੀ ਰੂਹ ਹੈ। ਇਹ ਸਦਾ ਯਾਦ ਕਰਾਉਂਦਾ ਹੈ ਕਿ ਸੱਚ ਭਾਵੇਂ ਕਿੰਨਾ ਵੀ ਮਹਿੰਗਾ ਕਿਉਂ ਨਾ ਹੋਵੇ, ਅੰਤ ਵਿੱਚ ਜਿੱਤਦਾ ਜ਼ਰੂਰ ਹੈ। ਆਓ ਇਸ ਪਵਿੱਤਰ ਸਥਾਨ ਦੇ ਦਰ ਤੇ ਸਿਰ ਨਿਵਾ ਕੇ ਪ੍ਰਾਰਥਨਾ ਕਰੀਏ ਕਿ ਸਾਨੂੰ ਵੀ ਹਿੰਮਤ, ਨਿਸ਼ਚਾ ਤੇ ਸੱਚਾਈ ਦੇ ਰਾਹ ਤੇ ਤੁਰਨ ਦੀ ਤਾਕਤ ਮਿਲੇ। ਜਦੋਂ ਵੀ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਨ ਜਾਓ ਤਾਂ ਉਸ ਦੇ ਬਿਲਕੁਲ ਨੇੜੇ ਸਥਿਤ ਹੈ ਗੁਰਦੁਆਰਾ ਸੀਸਗੰਜ ਸਾਹਿਬ।
ਤਾਂ ਇਸ ਦੇ ਦਰਸ਼ਨ ਕਰੇ ਬਿਨਾਂ ਵਾਪਸ ਨਾ ਮੁੜਿਓ। ਤੇ ਇਸ ਦੇ ਨਾਲ ਹੀ ਗੁਰਦੁਆਰਾ ਗੁਰੂ ਕੇ ਮਹਿਲ ਹੈ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਘਰ ਹੋਇਆ ਕਰਦਾ ਸੀ ਤੇ ਉੱਥੇ ਹੀ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀ ਤੇ ਉੱਥੇ ਹੀ ਉਹਨਾਂ ਨੂੰ ਗੁਰਤਾ ਗੱਦੀ ਜਿਹੜੀ ਸੀਗੀ ਮਿਲੀ ਸੀਗੀ। ਤਾਂ ਇਹਨਾਂ ਦੇ ਦਰਸ਼ਨ ਕਰੇ ਬਿਨਾਂ ਅਨੰਦਪੁਰ ਸਾਹਿਬ ਤੋਂ ਵਾਪਸ ਨਾ ਮੁੜਿਓ।